ਸਾਡੇ ਵਾਲੇ ਤਾਂ ਜਿਹੜਾ ਹੈਗਾ ਦੁਸ਼ਮਣ ਨੂੰ ਵੀ ਰੋਟੀ ਦੇ ਦਵਾਈ ਦਿੰਦੇ ਆ ਹੈਨਾ। ਉਹ ਦੇਖੋ ਹਰਿਆਣਾ ਪੁਲਿਸ ਨੇ ਜੋ ਕਿਸ ਕੀਤਾ ਇਹਨਾਂ ਦੀ ਜ਼ਬਾਨੀ ਸੁਣਦੇ ਆ ਬਾਈ ਆਹ ਗੱਡੀ ਕਿਹਨੇ ਭੰਨੀ ਆ ਤੁਹਾਡੀ?
ਇਹ ਉਹ ਬੀਐਸਐਫ ਵਾਲਿਆਂ ਨੇ।
ਬੀਐਸਐਫ ਵਾਲਿਆਂ ਨੇ। ਤੇ ਵਾਲਾ ਸਾਰਾ ਸਨਾਈਰੋ ਦੱਸਦੇ ਬਾਈ ਆਹ ਸਾਰਾ ਕੱਚ ਡੁੱਲਿਆ ਇਹ ਇਹ ਆਪਣੀ ਮਤਲਬ ਸਾਰੀ ਸਾਰੀ ਮੈਡੀਸਨ ਇਹਦੇ ਚ ਸੀਗੀ ਹੈਨਾ।
ਸਨੈਰੀਓ ਇਦਾਂ ਦੱਸ ਹਾਂ ਮੈਡੀਸਨ ਕੁਛ ਉੱਥੇ ਉਹ ਵੀ ਚੁੱਕ ਕੇ ਲੈ ਗਏ ਉਹ ਖਿਲਾਰਤੀ ਸਾਰੀ ਖਿਲਰੀ ਪਈ ਆਉਂਦਿਆਂ ਨੂੰ ਜਦੋਂ ਆਪਣੇ ਨਾ ਇੱਧਰ ਜਦੋਂ ਇਹਨਾਂ ਨੇ ਇੱਧਰ ਟੀਅਰ ਗੈਸ ਛੱਡੇ ਇੱਧਰ ਕਾਫੀ ਆਪਣੇ ਜਿਹੜੇ ਕਿਸਾਨ ਸੀ ਉਹ ਇਫੈਕਟ ਹੋ ਗਏ ਸੀ। ਸਾਡੀ ਟੀਮ ਉੱਧਰ ਜਾ ਕੇ ਉਹਨਾਂ ਦਾ ਟ੍ਰੀਟਮੈਂਟ ਕਰਨ ਲਈ ਦੋ ਮੁੰਡੇ ਆਪਣੇ ਇੱਥੇ ਸੀ ਉਹਨਾਂ ਜਦੋਂ ਆਣ ਕੇ ਗੱਡੀ ਤੇ ਹੱਲਾ ਬੋਲਤਾ ਆਪਣੇ ਉਹ ਕੈਂਪ ਤੇ ਹੱਲਾ ਬੋਲਤਾ ਉਹਨਾਂ ਨੂੰ ਵੀ ਡਾਂਗਾ ਮਾਰ ਕੇ ਮੁੰਡਿਆਂ ਨੂੰ ਵੀ ਭਜਾਤਾ ਇੱਥੋਂ ਉਹਨਾਂ ਨੇ। ਆਹ ਬਾਕੀ ਹੁਣ ਤੁਸੀਂ ਵੇਖ ਲਓ ਅੱਗੇ।
ਮੰਨ ਲਾ ਜਿਹੜੇ ਮੰਨ ਲਾ ਜਿਹੜੇ ਹਰਿਆਣਾ ਦੀ ਸਿਕਿਉਰਿਟੀ ਜਿਹੜੇ ਲਾਈ ਆ ਜਿਨ੍ਹਾਂ ਨੇ ਮੰਨ ਲਾ ਹਰਿਆਣਾ ਦੀ ਪੁਲਿਸ ਜਾਂ ਬੀਐਸਐਫ ਜਿਹੜੇ ਵੀ ਤੁਸੀਂ ਕਹਿੰਦੇ ਹੋ ਇਹ ਉਹਨਾਂ ਦਾ ਘਰ ਆ ਸਾਰਾ।
ਉਹਨਾਂ ਦਾ ਘਰ ਆ, ਉਹਨਾਂ ਨੇ ਆਣ ਕੇ ਭੰਨੀ ਆ, ਉਹਨਾਂ ਦਾ ਟਰੈ- ਟਰੈਕਟਰ ਵੀ ਭੰਨਤੇ ਪਰ ਸਾਡੀ ਤੇ ਗੱਡੀ ਖੁਦ ਭੰਨੀ ਆ। ਕੈਂਪ ਦੇ ਵਿੱਚ ਸਾਰੀ ਦਵਾਈ ਮੈਡੀਸਨ ਉਹਨਾਂ ਖਿਲਾਰਤੀ ਕਿਉਂ ਉਧਰਲੇ ਬੰਦੇ ਜਿੰਨੇ ਵੀ ਕਿਸਾਨਾਂ ਦੇ ਸੱਟਾਂ ਲੱਗੀਆਂ ਸਾਡੀ ਟੀਮ ਉਧਰ ਚਲ ਗਈ ਉਹਨਾਂ ਨੂੰ ਪੱਟੀਆਂ ਪੁੱਟੀਆਂ ਕਰਨ ਜੋ ਵੀ ਉਹਨਾਂ ਦਾ ਮਤਲਬ ਟ੍ਰੀਟਮੈਂਟ ਕਰਨ ਉਹ ਉਹ ਚਿਰ ਨੂੰ ਇਹਨਾਂ ਨੇ ਆਣ ਕੇ ਸਾਰਾ
ਆ ਆ ਦੁਨੀਆ ਦੇ ਹਿਊਮਨ ਰਾਈਟ ਵਾਲੇ ਦੇਖ ਲੈਣ ਬਾਈ ਕੀ ਕਰਦੇ ਆ ਨਾਲੇ ਪ੍ਰਸ਼ਾਦਾ ਛਕਾਈ ਦਾ ਸਾਰਿਆਂ ਨੂੰ ਹਨਾ।
ਅਸੀਂ ਤੇ ਦਿੱਲੀ ਮੋਰਚੇ 'ਚ ਵੀ ਜਦੋਂ ਦਿੱਲੀ ਮੋਰਚੇ ਦੇ ਵਿੱਚ 26 ਜਨਵਰੀ ਨੂੰ ਵੀ ਜਦੋਂ ਪਰੇਡ ਹੋਈ ਸੀ ਨਾ ਉੱਥੇ ਬੀਐਸਐਫ ਨੂੰ ਵੀ ਪੱਟੀਆਂ ਕੀਤੀਆਂ ਨੇ ਕਿਸਾਨਾਂ ਨੂੰ ਵੀ ਕੀਤੀਆਂ ਸੀ। ਅੱਜ ਇਹਨਾਂ ਨੇ ਜਿਹੜਾ ਇਹ ਕੰਮ ਕੀਤਾ ਅੱਜ ਸਾਡੇ ਦਿਲ ਤੇ ਸੱਟ ਮਾਰੀ ਆ ਕਿਉਂਕਿ ਅਸੀਂ ਤੇ ਇਹੋ ਨਾਰਾ ਲਾਉਂਦੇ ਹਾਂ, ਜੈ ਜਵਾਨ ਜੈ ਕਿਸਾਨ ਪਰ ਇਹ ਕਿਹੜੇ ਜਵਾਨ ਨੇ ਜਿਨ੍ਹਾਂ ਨੇ ਆਣ ਕੇ ਆਣ ਕੇ ਮੈਡੀਕਲ ਤੇ ਹੱਲਾ ਬੋਲਤਾ ਵਾ।
ਬਿਲਕੁਲ
ਅਸੀਂ ਡਰਦੇ ਨਹੀਂ ਕਿਸੇ ਗੱਲੋਂ ਪਰ ਅਸੀਂ ਸ਼ਾਂਤੀ ਦਾ ਵਰਤਾਵਾ ਕਰਦੇ ਆ ਵੀ ਸ਼ਾਂਤੀ ਰੱਖੋ ਸ਼ਾਂਤੀ ਰੱਖੋ ਪਰ ਇਹਦੇ ਬਦਮਾਸ਼ੀ ਤੇ ਉਤਰ ਗਿਆ।
ਕੋਟਲੀ ਸਾਹਿਬ
ਇੱਕ
ਅਸੀਂ ਅਸੀਂ ਜਿੰਨਾ ਅਸੀਂ ਹਰ ਇੱਕ ਨੂੰ ਇਹੋ ਨਾਰਾ ਦਿੰਦੇ ਆ ਵੀ ਸ਼ਾਂਤ ਰਹੋ ਸ਼ਾਂਤ ਰਹੋ ਇਹਦਾ ਮਤਲਬ ਡਰਦੇ ਥੋੜੀ ਅਸੀਂ। ਇਹ ਇਹ ਨਾ ਇਹਨਾਂ ਗੁੰਡਾਗਰਦੀ ਕੀਤੀ ਆਣ ਕੇ ਮੈਡੀਕਲ ਤੇ ਆਣ ਕੇ ਇਹਨਾਂ ਨਾਲ ਬੋਲਤਾ ਵਾ।
ਬਾਈ ਕਿੰਨੇ ਹੁਣ ਤੱਕ ਕਿਸਾਨ ਜਿਹੜੇ ਜ਼ਖਮੀ ਹੋ ਚੁੱਕੇ ਆ ਜਾਂ ਕਿੰਨਿਆਂ ਦੀ ਮੌਤ ਹੋ ਚੁੱਕੀ ਹੈ?
ਸੈਂਕੜਾ ਕਿਸਾਨ ਆ ਜਿਹੜੇ ਅਮ, ਜਿਨ੍ਹਾਂ ਦੇ ਵੱਡੇ ਵੱਡੇ ਕੱਟ ਲੱਗੇ ਆ ਵੀ ਜਿਹੜੇ ਮਤਲਬ ਕਿ ਇਹ ਵੱਡੀ ਜੰਗ ਦੇ ਵਿੱਚ ਕੱਟ ਲੱਗਦੇ ਆ ਪਰ ਇੱਕ ਮੁੰਡੇ ਦੀ ਇੱਥੇ ਡੈਥ ਹੋ ਗਈ ਆ।
ਤਿੰਨ ਦੀ ਹੋ ਗਈ ਜੀ।
ਤਿੰਨ ਦੀ ਜਿਹੜੇ
ਤਿੰਨ ਦੀ ਜੀ ਤਿੰਨ ਤਿੰਨ ਮੁੰਡਿਆਂ ਦੀ ਡੈਥ ਹੋ ਗਈ ਜੀ। ਬਾਕੀ ਆਪਣੇ ਵੀਰੇ ਪੰਜ ਛੇ ਮੁੰਡੇ ਉਧਰ ਲੈ ਕੇ ਚੱਕ ਕੇ।
ਕਿਹੜੇ ਕਿਹੜੇ ਪਿੰਡਾਂ ਦੇ ਸੀ ਬਾਈ?
ਯਾਰ ਜਿਹੜੇ ਮੁੰਡੇ ਜਿਹੜੇ ਸਾਡੇ
ਅੱਛਾ ਮਤਲਬ ਪੁਲਿਸ ਲੈ ਗਈ
ਪੰਜ ਛੇ ਮੁੰਡੇ ਜੀ ਉਧਰ ਲੈ ਕੇ ਚੱਕ ਕੇ ਤਿੰਨ ਦੀ ਡੈਥ ਹੋ ਗਈ ਜੀ।
ਹਾਂ ਪਾਸੀ ਲੈ ਗਏ ਵੀਰੇ ਅਸੀਂ ਉਹ ਕੁੜੀ ਮੌਜੂਦਾ ਦੀ
ਇਹ ਕਿਹੜੇ ਪਿੰਡਾਂ ਦੇ ਪਤਾ ਲੱਗਿਆ ਕੋਈ?
ਬਾਕੀ ਵੀਰੇ ਹਾਲੇ ਪਿੰਡਾਂ ਦਾ ਕੁਝ ਨਹੀਂ ਪਤਾ ਲੱਗਿਆ ਬਾਕੀ ਉਹ ਹਾਲੇ ਵੀਰੇ ਆਪਣੇ ਇੱਥੇ ਨੈਟ ਨਹੀਂ ਚੱਲ ਰਿਹਾ।
ਪਿੰਡਾਂ ਦਾ ਕੋਈ ਪਤਾ ਨਹੀਂ ਲੱਗਿਆ ਵੀਰੇ
ਡਾਕਟਰ ਸਾਹਿਬ ਜਿਸ ਤਰ੍ਹਾਂ 10-10 ਜਿਹੜੀਆਂ ਐਂਬੂਲੈਂਸਾਂ ਲਗਾਤਾਰ ਜਾ ਰਹੀਆਂ ਤੇ ਇਹ ਤੁਹਾਡੇ ਕੋਲੋਂ ਕਿੰਨੇ ਕੁ ਜਿਹੜੇ ਹੈਗੇ ਆ, ਅ, ਅ, ਕਿੰਨਿਆਂ ਦੀ ਤੁਸੀਂ ਪੁਸ਼ਟੀ ਕਰਦੇ ਹੋ ਵੀ ਅ, ਮੌਤ ਹੋਈ ਹੈ ਕੋਈ ਤੁਹਾਡੇ ਹੱਥਾਂ 'ਚ ਜਾਂ ਤੁਸੀਂ ਦੇਖੇ ਹੋਣ?
ਉਹ ਹੁਣ ਸਵੇਰੇ ਪਤਾ
ਮੈਂ ਜਿਹੜਾ ਵੇਖਿਆ ਉਹ ਇੱਕ ਮੇਰੇ ਹੱਥੋਂ ਮੇਰੇ ਉਹਦੀ ਮਤਲਬ ਗਿਣਤੀ ਦੇ ਸਾਹ ਸੀ ਜਿਹੜੇ ਵੀ ਉਹ ਮੇਰੇ ਹੱਥਾਂ 'ਚ ਹੈਗੇ ਸੀ ਪਰ ਉਹਨੂੰ ਮੈਂ ਜਦੋਂ ਮੈਨੂੰ ਲੱਗਾ ਨਾ ਇਹਦੇ 'ਚ ਥੋੜੇ ਜਿਹੇ ਸਾਹ ਹੈਗੇ ਆ ਮੈਂ ਉਹਨੂੰ ਆਪਣੇ ਹੱਥਾਂ ਤੇ ਚੁੱਕ ਕੇ ਐਂਬੂਲੈਂਸ ਪਿੱਛੇ ਹੀ ਆ ਉਹਨੀ ਦੇ ਕੇ ਐਂਬੂਲੈਂਸ ਦੇ ਵਿੱਚ ਪਾ ਕੇ ਆਇਆ ਵਾਂ ਉਹਨੂੰ ਉੱਥੋਂ ਆਕਸੀਜਨ ਲਾ ਕੇ ਐਮਰਜੈਂਸੀ ਤੋਰਤਾ ਸੀ ਪਰ ਉਹਨੂੰ ਪਤਾ ਨਹੀਂ ਉਹਦੀ ਮੈਨੂੰ ਲੱਗਦਾ ਵਾ ਵੀ ਉਹਦੇ ਸਾਹ ਕੁਛ ਗਿਣਤੀ ਦੇ ਗਾਲ ਸੀ ਆ ਸਿਰ 'ਚ ਵੱਜੀ
ਜੀ ਗਲਤ ਗੋਲੀ ਇੱਥੋਂ ਲੱਗੀ ਉਹ ਮਰ ਗਿਆ ਸੀਗਾ ਜੀ ਮੌਕੇ ਤੇ ਮੁੰਡਾ ਜੀ।
ਅੱਛਾ ਇੱਕ ਦੇ ਗੱਲ ਗੱਲ ਦੇ ਇੱਕ ਗੱਲ ਦੇ ਵਿੱਚ ਵੀ ਵੱਜੀ ਹੈ
ਇੱਥੋਂ ਤੋਂ ਹਾਂ ਜੀ ਇੱਥੋਂ ਲੱਗੀ ਗੋਲੀ ਇੱਥੋਂ ਨਿਕਲੀ ਹੈ ਜੀ
ਇਹਨੇ ਸਿਰ 'ਚ ਸਾਈਡ ਤੋਂ
ਇੱਕ ਦੇ ਇੱਕ ਦੇ ਮੱਥੇ 'ਚ।
ਇੱਧਰ ਆ ਪੱਕਾ ਰੱਟ ਮਾਰਿਆ ਜੀ ਉਹਨਾਂ ਨੇ ਇਧਰੋਂ
ਸਾਡੇ ਸਾਹਮਣੇ ਸਿਰ ਸਾਈਡ ਤੇ ਗੋਲੀ ਲੱਗੀ ਇਧਰੋਂ ਨਿਕਲ ਗਈ
ਡਾਕਟਰ ਸਾਹਿਬ ਇੱਕ ਇਹ ਵੀ ਗੱਲ ਆ ਕਹਿੰਦੇ ਵੀ ਜਿਹੜਾ ਪ- ਇਹ ਸਾਰੇ ਜਿਹੜੇ ਜਿੰਨੇ ਫੱਟੜ ਕਿਸਾਨ ਹੈ ਉਹ ਸਾਰੇ ਦੇ ਸਾਰੇ ਪਟਿਆਲੇ ਰੈਫਰ ਕੀਤੇ ਜਾ ਰਹੇ ਆ।
ਨਿਕਲੀ ਹੈ ਸਾਈਡ ਤੋਂ ਜੀ ਮੁੰਡਾ ਪੂਰਾ ਹੋ ਗਿਆ ਹਾਂ ਜੀ ਉਹਦੀ ਮੌਕੇ ਦਾ ਤੋਂ ਵੀ ਸਾਡੇ ਬੰਦੇ ਨੇ ਚੱਕਿਆ
ਕਹਿੰਦੇ ਇੱਥੋਂ ਦੇ ਇੱਥੋਂ ਜਿਹੜਾ ਇੱਥੋਂ ਦਾ ਲੋਕਲ ਹਸਪਤਾਲ ਉਹਨੂੰ ਛੁੱਟੀ ਕੀਤੀ ਹੋਈ ਹੈ
ਮਤਲਬ ਇੱਥੋਂ ਆਪਣਾ ਜਿਹੜਾ ਨਾ ਆਪਣਾ ਆਪਾਂ ਨੂੰ ਇੰਨੀ ਝਾਕ ਹੀ ਨਹੀਂ ਪਿਆ ਕੁਝ ਹੋ ਜਾਊਗਾ। ਆਪਾਂ ਇੱਥੋਂ ਇਹਨਾਂ ਨੂੰ ਰੈਫਰ ਇੱਥੋਂ ਐਂਬੂਲੈਂਸਾਂ ਦੇ ਵਿੱਚ ਲੱਦਦੇ ਵੀ ਜਿਹੜਾ ਜਿੱਦਾਂ ਦਾ ਵੀ ਹੁੰਦਾ ਨਾ ਉਹਨੂੰ ਉਦਾਂ ਦੇ ਹਸਪੀਟਲ ਦੇ ਵਿੱਚ ਲੈ ਕੇ ਜਾਇਆ ਜਾਂਦਾ ਵਾ। ਕਿਉਂ ਇਹਨਾਂ ਦੇ ਪਤਾ ਹੀ ਨਹੀਂ ਵੀ ਇਦਾਂ ਬੰਦੇ ਹੀ ਮਰੀ ਜਾਣਗੇ। ਇਹ ਤੇ ਹੈਗਾ ਵੀ ਕੋਈ ਸੱਟਾਂ ਲੱਗ ਜਾਣਗੀਆਂ ਕੋਈ ਜ਼ਖਮੀ ਹੋ ਜੂ ਜਾਂ ਕੁਝ ਹੋ ਜਾਊਗਾ ਪਰ ਇੰਨਾ ਥੋੜੀ ਪਤਾ ਵੀ ਸਿੱਧੀਆਂ ਹੀ ਗੋਲੀਆਂ ਮਾਰ ਮਾਰ ਕੇ
ਇਹ ਸਿੱਧੀਆਂ ਗੋਲੀਆਂ ਚਲਾਉਣ ਲੱਗ ਰਹੇ ਨੇ ਯਾਰ ਸਰਲੇ ਵੱਜੇ ਨੇ ਸਾਡੇ ਜਦੋਂ ਮੁੰਡੇ ਦੇ ਆ ਸਰਲੇ ਵੱਜੇ ਨੇ ਸਾਡੇ।
ਅੱਛਾ ਮੁੜ ਮਤਲਬ ਮਤਲਬ ਸਿੱਧੀਆਂ ਹੀ ਗੋਲੀਆਂ ਮਾਰੀ ਜਾਂਦੇ ਆ।
ਜਦੋਂ ਮੁੰਡੇ ਤੇ ਗੋਲੀ ਵੱਜੀ ਹੈ ਹਾਂ ਸਿੱਧੀ ਮਾ- ਸਿੱਧੀਆਂ ਮਾਰੀਆਂ ਨੇ ਜੀ ਗੋਲੀਆਂ
ਉਹ ਪੱਕੀ ਪੱਕਾ ਪੱਕਾ ਰੌਂਦ ਵੱਜਿਆ ਕੋਟਲੀ ਸਾਹਿਬ ਉਹ ਜਿਹੜਾ ਉੱਥੇ ਹੈ ਨਾ ਪੱਕਾ ਰੌਂਦ ਮਾਰ
ਸਿੱਧੀਆਂ ਵੀਰੇ ਗੋਲੀਆਂ ਚਲਾਈਆਂ ਉਹਨਾਂ ਨੇ
ਇਹ ਮਾਰਿਆ ਵੀ ਮਤਲਬ ਦਾ ਖੇਤਾਂ 'ਚ ਆ ਬਾਈ ਹੈਂ
ਇਹ ਪਰਲੀ ਸ- ਪਰਲੀ ਪਰਲੀ ਗੋਟ ਤੇ ਮੁੰਡਾ ਖੜਾ ਸੀਗਾ ਉਹਦੇ ਇੱਥੇ ਵੱਜ ਕੇ ਇੱਥੋਂ ਨਿਕਲ ਗਈ ਉਹ ਬੰਦੇ ਦੀ ਮੌਕੇ ਤੇ ਡੈਥ ਹੋ ਗਈ ਉਹਦੀ।
ਖੇਤਾਂ ਡਿੱਗਿਆ ਮੁੰਡਾ ਜਿਹੜਾ ਮਰਿਆ ਸੀਗਾ ਖੇਤਾਂ 'ਚ ਡਿੱਗਿਆ ਸੀਗਾ
ਹਾਂ ਅਸੀਂ ਉਦੋਂ
ਉਹਦਾ ਵੀਰੇ ਸਾਨੂੰ ਐ ਸੀਗਾ ਵੀ ਉਹ ਮੁੰਡੇ ਦਾ ਕਦੇ ਵੀ ਊਂ ਬੇਹੋਸ਼ੀ ਨਾਲ ਡਿੱਗਿਆਗਾ ਉਹਦਾ ਬਾਅਦ ਜਦੋਂ ਪਰਨ ਲੱਥੇ ਨੂੰ ਤਾਂ ਫੇਰ ਪਤਾ ਲੱਗਿਆ ਵੀ ਛੋਟੇ ਨਿਕਲ ਗਈ ਉਹ
ਉਹ ਬੇਹੋਸ਼ ਹੋ ਗਿਆ ਤੇ ਬਾਅਦ ਚ ਦੇਖਿਆ ਉਹ ਉਹਦੀ ਡੈਥ ਹੋ ਗਈ ਆ ਡੈਥ ਡਿਕਲੇਅਰ ਹੋ ਗਈ
ਤੁਸੀਂ ਦੇਖ ਲਓ ਪਿਛਲੇ ਕਿਸਾਨ ਅੰਦੋਲਨ 'ਚ ਇੱਕ ਬੰਦੇ ਦੀ ਅਹ, ਜਿਹੜਾ ਹੈ ਗੋਲੀ ਨਾਲ ਮੌਤ ਹੋਈ ਨਵਰੀਤ ਦੀ ਤੇ ਇੱਥੇ ਚਾਰ ਦੀ ਤੁਸੀਂ ਪੁਸ਼ਟੀ ਕਰਦੇ ਹੋ ਹਨਾ
ਚਾਰ ਦੀ ਇਹ ਆ ਤਿੰਨ ਸਾਡੇ ਉਹ ਚੱਕ ਕੇ ਲੈ ਗਏ ਆ ਤਿੰਨ ਮੁੰਡੇ
ਚੱਕ ਕੇ ਲੈ ਗਏ
ਚ- ਤਿੰਨ ਮੁੰਡੇ ਉਹ ਲੈ ਗਏ ਲੱਤਾਂ ਵੀ ਤੋੜੀਆਂ ਕਹਿੰਦੇ ਯਾਰ ਇਹ ਇਹ ਵੀ ਗੱਲ ਹੈਗੀ ਆ
ਸਾਡੇ ਅਹ ਤਿੰਨ ਉਹ ਤਾਂ ਚੱਡੇ ਬਾੜ ਤੇ ਸੀ ਸਾਡੇ ਸਾਹਮਣੇ ਉਦੋਂ ਹੀ ਉਦੋਂ ਹੀ ਪੈਰਾਂ ਦੇ ਪੈਰ ਰੱਖ ਕੇ ਲੱਤਾਂ ਖਿੱਚਤੀਆਂ ਸੀ ਉੱਥੇ
ਤੇ ਯਾਰ ਜਦੋਂ ਆਪਾਂ ਲਾ ਤੜਕੇ ਆਉਂਦੇ ਆ ਆਪਾਂ ਨਾਲ ਗੱਲਬਾਤ
ਉਹ ਵੱਡਾ ਪ੍ਰੂਫ ਕੀ ਦਈਏ ਵੀਰੇ ਆਹ ਦੇਖ ਲਓ
ਇੱਕ ਪੁਆਇੰਟ ਵੇਖੋ 12
ਇੱਕ ਮਿੰਟ ਇੱਕ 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 ਗੋਲੀ ਦਿਖਾ ਆ ਨਾ
ਆਹ ਦਿਖਾਇਓ ਵੀਰੇ ਮਾੜਾ ਜਿਹਾ ਕੱਲਾ ਕੱਲਾ ਕਰਕੇ ਆਹ ਦੇਖ ਆਹ ਇਹ
12 ਬੋਰ ਦੇ ਫੈਰ ਹੈ
ਆ 12 ਬੋਰ ਦੇ ਬਾਈ ਆਹ ਦੇਖ ਲਓ ਸਿੱਧੇ ਚੱਲੇ ਇਹ ਬਾਈ
ਤੋਂ ਵੱਡਾ ਪ੍ਰੂਫ ਕੀ ਦਿਖਾਈਏ
ਇਹ ਬਾਈ ਨਾ ਜਿੱਦਾਂ ਦਾ ਮੈਂ- ਜਦੋਂ ਦੀ ਲੜਾਈ ਚੱਲੀ ਹੈ ਉਦੋਂ ਦਾ ਬਾਈ ਉੱਥੇ ਹੀ ਖੜਿਆ ਸੀ।
ਇਹਦੇ ਲੱਤ 'ਚ ਛਰੇ ਵੱਜੇ ਤਿੰਨ
ਆਹ ਦੇਖ ਬਾਈ ਦੇ ਆਹ
ਦੁਬਾਰਾ ਫੇਰ ਲੱਤਾਂ 'ਚ ਮਰਾ ਗਿਆ ਗਿਆ
ਡਾਕਟਰ ਸਾਹਿਬ ਇਲਾਜ ਕਰੋ ਆ ਇਲਾਜ ਨਹੀਂ ਨਹੀਂ ਆ ਇਲਾਜ ਕਰੋ ਯਾਰ ਪਤਾ
ਟੇਕਰੀ ਆਹ ਦੇਖੋ ਇੱਧਰ ਵੀਰੇ ਆਹ ਦੇਖੋ ਆਹ ਦੇਖੋ ਬਾਈ ਦਾ ਮਾੜਾ ਜਿਹਾ ਸਾਰਾ ਕੁਝ।
ਆਵੇ ਕ- ਚਲੋ ਬਾਈ ਚਲੋ
ਆ ਕਢਾ ਕੇ ਲਿਆਂਦਾ ਕਢਾ
ਬਾਈ ਨਹੀਂ ਨਹੀਂ ਬਾਈ ਕਢਾ ਜ਼ਰੂਰੀ ਹੈ
ਛਰੇ ਲੱਗੀ ਵਿੱਚ ਦੋ ਤਿੰਨ
ਇਹ ਤਾਂ ਕਢਾ ਕੇ ਨਾ ਆ ਤੰਗ ਕਰਨ ਲੱਗ
ਕੋਈ ਅਨ- ਯਾਰ ਬਹੁਤ ਔਖਾ।
ਇੰਨਾ ਬਹੁਤ ਜ਼ਿਆਦਾ।